ਦੋਸਤੋ, ਅੱਜ ਦੇ ਇਸ ਸ਼ੋਅ ਦੇ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇੱਕ ਬਹੁਤ ਮਹੱਤਵਪੂਰਨ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਜਾ ਰਹੇ ਹਾਂ। ਇਹ ਵਿਸ਼ਾ ਜਿਹੜਾ ਇੱਕ ਚਲੰਤ ਮਾਮਲਾ ਆ ਔਰ ਮਨੁੱਖੀ ਸਿਹਤ ਦੇ ਨਾਲ ਇਹਦਾ ਬਹੁਤ ਨਜ਼ਦੀਕ ਤੋਂ ਸੰਬੰਧ ਹੈ। ਮੇਰੀ ਮੁਰਾਦ ਹੈ ਲੁਧਿਆਣੇ ਵਿੱਚ ਜਿਹੜਾ ਕਾਲਾ ਪਾਣੀ ਮੋਰਚਾ ਲੱਗਾ ਹੋਇਆ ਆ, ਇਹਦੇ ਬਾਰੇ ਗੱਲਬਾਤ ਥੋੜੀ ਆਪਾਂ ਕਰਾਂਗੇ। ਪਹਿਲਾਂ ਆਪਾਂ ਇਹਦੇ ਪਿਛੋਕੜ ਵੱਲ ਚੱਲੀਏ। ਇਹ ਜਿਹੜਾ ਬੁੱਢਾ ਨਾਲਾ ਆ, ਇੱਥੇ ਕਈ ਵਾਰ ਵਕਤ ਦੀਆਂ ਸਰਕਾਰਾਂ ਆਈਆਂ, ਕਈਆਂ ਨੇ ਮਾੜਾ ਮੋਟਾ ਟੱਕ ਲਾ ਕੇ ਇਹਦੀ ਸ਼ੁਰੂਆਤ ਕੀਤੀ, ਕਈਆਂ ਨੇ ਇੱਥੇ ਫੋਟੋ ਖਿਚਵਾਈਆਂ ਲੀਡਰਾਂ ਨੇ ਕਿ ਅਸੀਂ ਇਹ ਕਰ ਦਿਆਂਗੇ, ਉਹ ਕਰ ਦਿਆਂਗੇ, ਲੇਕਿਨ ਅੱਜ ਤੱਕ ਇਸ ਬੁੱਢੇ ਨਾਲੇ ਦੇ ਪਾਣੀ ਦਾ ਕੋਈ ਹੱਲ ਜਿਹੜਾ ਉਹ ਨਿਕਲ ਨਹੀਂ ਸਕਿਆ। ਇਹ ਬਦਕਿਸਮਤੀ ਆ ਪੰਜਾਬ ਦੇ ਲੋਕਾਂ ਦੀ, ਜਿਨ੍ਹਾਂ ਨੇ ਇਹੋ ਜਿਹੇ ਲੀਡਰਾਂ ਨੂੰ ਚੁਣ ਕੇ ਅੱਗੇ ਜਿਹੜੀ ਆ ਸਰਦਾਰੀ ਦਿੱਤੀ ਆ, ਲੇਕਿਨ ਬਦਕਿਸਮਤੀ ਦੇ ਨਾਲ ਅੱਜ ਤੱਕ ਸਾਡੀ ਲੀਡਰਸ਼ਿਪ ਜਿਹੜੀ ਆ, ਚਾਹੇ ਉਹ ਸਟੇਟ ਦੀ ਆ, ਚਾਹੇ ਉਹ ਸੈਂਟਰ ਦੀ ਆ, ਉਹ ਗੈਰ ਜ਼ਿੰਮੇਵਾਰੀ ਹੋ ਨਿਕਲੀ ਆ, ਆਪਣੇ ਸਵਾਰਥਾਂ ਵਿੱਚ ਹੀ ਰੁੱਝੀ ਰਹੀ ਆ। ਕਿਸੇ ਵਕਤ ਇਹ ਜਿਹੜਾ ਬੁੱਢਾ ਨਾਲਾ ਸੀ, ਇੱਕ ਨਹਿਰ ਹੋਇਆ ਕਰਦੀ ਸੀ। ਇਹ ਨਹਿਰ ਦਾ ਜਿਹੜਾ ਪਾਣੀ ਸੀ, ਇਹ ਇੰਨਾ ਸਾਫ਼ ਸੁਥਰਾ ਪਾਣੀ ਸੀ ਕਿ ਇਹ ਪਾਣੀ ਜਿਹੜਾ ਆ ਉਹ ਪੀਣ ਦੇ ਵੀ ਯੋਗ ਸੀ। ਹੁਣ ਤੁਸੀਂ ਅੰਦਾਜ਼ਾ ਲਾਓ ਕਿ ਇਹ ਪਾਣੀ ਜਿਹੜਾ ਕਿੰਨਾ ਸਾਫ਼ ਸੁਥਰਾ ਤੇ ਪਵਿੱਤਰ ਹੋਏਗਾ। ਹੌਲੀ ਹੌਲੀ ਰਾਜਨੀਤੀ ਦੇ ਵਿੱਚ ਜਿਹੜਾ ਇੱਥੇ ਕਾਰਖਾਨੇ ਲੱਗਦੇ ਗਏ, ਉਹਨਾਂ ਦਾ ਜਿਹੜੀ ਆਊਟਲੈਟ ਸੀ ਪਾਣੀ ਦੀ, ਉਹ ਵੀ ਨਿਕਲਦੀ ਗਈ, ਲੇਕਿਨ ਉਹ ਜਿਹੜਾ ਨਿਕਾਸ ਸੀ ਪਾਣੀ ਦਾ ਕਾਰਖਾਨਿਆਂ ਦੇ ਵਿੱਚੋਂ ਨਿਕਲਦਾ, ਉਹਦੇ ਪੈਰਾਮੀਟਰ ਕੀ ਸਨ, ਕੀ ਨਹੀਂ ਸਨ, ਉਹਨੂੰ ਕਿਸੇ ਨੇ ਚੈੱਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਇਹ ਸਾਰੇ ਦਾ ਸਾਰਾ ਕੰਮ ਜਿਹੜਾ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਪਟਿਆਲਾ ਦਾ ਕੰਮ ਸੀ ਔਰ ਅਜੇ ਤੱਕ ਉਹਦਾ ਕੰਮ ਹੈ। ਸਵਾਲ ਇੱਥੇ ਇਹੀ ਪੈਦਾ ਹੁੰਦਾ ਆ ਕਿ ਉਹਨੇ ਆਪਣੀ ਡਿਊਟੀ ਜਿਹੜੀ ਆ ਇਮਾਨਦਾਰੀ ਦੇ ਨਾਲ ਕਿਉਂ ਨਹੀਂ ਨਿਭਾਈ।
ਇਹ ਸਭ ਤੋਂ ਵੱਡਾ ਇੱਕ ਨੁਕਤਾ ਆ। ਇਹ ਡਿਊਟੀ ਉਸ ਦੀ ਸੀ ਕਿ ਵਕਤ ਤੋਂ ਵਕਤ ਉਹ ਆਣ ਕੇ ਇੱਥੇ ਦੇ ਨਿਕਾਸੀ ਜਿਹੜਾ ਇੱਥੇ ਦਾ ਜਿਹੜਾ ਨਿਕਾਸੀ ਪਾਣੀ ਆ ਇੰਡਸਟਰੀ ਦਾ, ਉਹਨੂੰ ਚੈੱਕ ਕਰਦੇ ਔਰ ਚੈੱਕ ਕਰਕੇ ਅਗਰ ਉਹ ਪਾਣੀ ਗੰਦਾ ਆ, ਉਹ ਪਾਣੀ ਪੀਣ ਦੇ ਯੋਗ ਨਹੀਂ ਜਾਂ ਖੇਤੀਬਾੜੀ ਦੇ ਯੋਗ ਨਹੀਂ, ਤਾਂ ਉਹ ਸੰਬੰਧਿਤ ਧਿਰ ਨੂੰ ਜਾਂ ਸੰਬੰਧਿਤ ਕਾਰਖਾਨੇਦਾਰ ਨੂੰ ਉਸ ਪਾਣੀ ਨੂੰ ਟਰੀਟ ਕਰਨ ਦਾ ਹੁਕਮ ਦਿੰਦੇ। ਲੇਕਿਨ ਜਿਸ ਤਰ੍ਹਾਂ ਦਾ ਕਾਲਾ ਪਾਣੀ ਉੱਥੋਂ ਨਿਕਲ ਰਿਹਾ ਆ, ਉਸ ਤੋਂ ਸਾਫ਼ ਦਿਖਾਈ ਦਿੰਦਾ ਆ ਕਿ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਆਪਣੀ ਜ਼ਿੰਮੇਵਾਰੀ ਦਾ ਕਦੇ ਵੀ ਅਹਿਸਾਸ ਨਹੀਂ ਕੀਤਾ। ਇਹਦੇ ਵਿੱਚ ਸ਼ਾਇਦ ਪ੍ਰਦੂਸ਼ਣ ਕੰਟਰੋਲ ਬੋਰਡ ਤੇ ਕਾਰਖਾਨੇਦਾਰਾਂ ਦੀ ਆਪਸੀ ਕੋਈ ਮਿਲੀ ਭੁਗਤ ਹੋਏਗੀ ਜਾਂ ਕੋਈ ਹੋਰ ਵਿੱਚ ਕਾਰਨ ਹੋਣਗੇ, ਲੇਕਿਨ ਸਭ ਤੋਂ ਪਹਿਲਾਂ ਅਸੀਂ ਇਹ ਕਹਿਣਾ ਚਾਹਾਂਗੇ ਕਿ ਜਿਹੜੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਧਿਕਾਰੀ ਆ ਔਰ ਉਸ ਖੇਤਰ ਵਿੱਚ ਕੰਮ ਕਰਦੇ ਆ, ਜਿਨ੍ਹਾਂ ਦੀਆਂ ਡਿਊਟੀਆਂ ਉੱਥੇ ਲੱਗੀਆਂ, ਚਾਹੇ ਉਹ SDO ਆ, ਇੰਜੀਨੀਅਰ ਆ, ਐਕਸੀਅਨ ਆ, ਉਹਨਾਂ ਸਾਰਿਆਂ ਨੂੰ ਉਹਨਾਂ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਤੈਅ ਕੀਤੀ ਜਾਵੇ ਔਰ ਉਹਨਾਂ ਨੂੰ ਇਮੀਡੀਏਟਲੀ ਸਸਪੈਂਡ ਕਰਕੇ ਉਹਨਾਂ ਦੇ ਉੱਪਰ ਬਣਦੀ ਜਿਹੜੀ ਆ ਉਹ ਕਾਰਵਾਈ ਕੀਤੀ ਜਾਵੇ। ਜੇਕਰ ਤੁਸੀਂ ਇਸ ਬਿਮਾਰੀ ਨੂੰ ਮੁੱਢਲੇ ਤੌਰ ਦੇ ਉੱਤੇ ਨੱਥ ਨਾ ਪਾਈ ਤਾਂ ਉੱਪਰੋਂ ਰੌਲਾ ਰੱਪਾ ਪਾਉਣ ਦਾ ਕੋਈ ਫਾਇਦਾ ਨਹੀਂ। ਇਹਦੇ ਵਿੱਚ ਜਿਹੜੇ ਇੰਡਸਟਰੀ ਆ ਜਿੰਨੀ ਵੀ, ਹਰ ਇੱਕ ਇੰਡਸਟਰੀ ਵਿੱਚ ਜਾ ਕੇ ਉੱਥੇ ਜਿਹੜਾ ਪਾਣੀ ਦੀ ਆਊਟਲੈਟ ਆ, ਪਾਣੀ ਦਾ ਜਿਹੜਾ ਨਿਕਾਸ ਹੈ, ਉਹ ਦੇਖਿਆ ਜਾਵੇ, ਉਹ ਚੈੱਕ ਕੀਤਾ ਜਾਵੇ ਕਿ ਉਸ ਪਾਣੀ ਦਾ ਨਿਕਾਸ ਜਿਹੜਾ ਆ ਉਹ ਕਿੰਨਾ ਹੋ ਰਿਹਾ ਆ, ਉਹ ਪਾਣੀ ਦਾ ਵੋਲੀਅਮ ਕਿੰਨਾ ਆ, ਉਹਨੂੰ ਟਰੀਟ ਕੀਤਾ ਜਾ ਰਿਹਾ ਕਿ ਨਹੀਂ ਟਰੀਟ ਕੀਤਾ ਜਾ ਰਿਹਾ। ਜੇ ਨਹੀਂ ਟਰੀਟ ਕੀਤਾ ਜਾ ਰਿਹਾ ਤਾਂ ਉਹਨੂੰ ਟਰੀਟ ਕਰਨ ਦੇ ਲਈ ਕਾਰਖਾਨੇਦਾਰ ਵੱਲੋਂ ਐਫਲੂਐਂਟ ਟਰੀਟਮੈਂਟ ਪਲਾਂਟ ਲਗਾਏ ਗਏ ਆ ਕਿ ਨਹੀਂ ਲਗਾਏ ਗਏ। ਜੇਕਰ ਅਜਿਹੀਆਂ ਮੁੱਢਲੀਆਂ ਗੱਲਾਂ ਨਹੀਂ ਕੀਤੀਆਂ ਜਾ ਰਹੀਆਂ ਤਾਂ ਇਹ ਜਿਹੜਾ ਕਾਲੇ ਪਾਣੀ ਦਾ ਰੌਲਾ ਰੱਪਾ ਆ, ਇਹ ਇਸੇ ਤਰ੍ਹਾਂ ਹੀ ਚੱਲਦਾ ਰਹੂਗਾ।
ਕਿਉਂਕਿ ਅਸੀਂ ਸਮਝਦੇ ਹਾਂ ਕਿ ਸਰਕਾਰ ਦੀ ਵੀ ਨੀਅਤ ਜਿਹੜੀ ਆ ਉਹ ਸਾਫ਼ ਨਹੀਂ। ਸਰਕਾਰ ਇਸ ਪਾਸੇ ਵੱਲ ਧਿਆਨ ਦੇਣ ਦੀ ਲੋੜ ਹੀ ਨਹੀਂ ਸਮਝਦੀ। ਉਹ ਸਮਝਦੀ ਆ ਕਿ ਵੋਟਾਂ ਲਈਆਂ, ਸਰਕਾਰ ਦੇ ਵਿੱਚ ਆਏ, ਰਾਜ ਭਾਗ ਸੰਭਾਲਿਆ, ਆਪਣੀ ਕੁਰਸੀ ਤੇ ਬੈਠੇ ਤੇ ਬਹੁਤ ਟੌਰ ਦੇ ਨਾਲ ਇਹ ਜਿਹੜਾ ਰਾਜ ਭਾਗ ਜਿਹੜਾ ਉਹਨਾਂ ਨੇ ਚਲਾਇਆ, ਇਹੀ ਉਹਨਾਂ ਦੀ ਜ਼ਿੰਮੇਵਾਰੀ ਆ ਜਿਹੜੀ ਉਹ ਸਮਝਦੇ ਆ। ਪੰਜਾਬ ਦੇ ਕਿੰਨੇ ਮਸਲੇ ਪਏ ਆ, ਕਿੰਨੇ ਮਸਲੇ ਚੱਲ ਰਹੇ ਆ, ਲੇਕਿਨ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਹੀ ਨਹੀਂ ਸਰਕਦੀ। ਕੀ ਇਸ ਮਸਲੇ ਬਾਰੇ ਕਿਸੇ ਸਰਕਾਰੀ ਅਧਿਕਾਰੀ ਨੇ ਜਾਂ ਕਿਸੇ ਮੰਤਰੀ ਨੇ ਜਾਂ ਮੁੱਖ ਮੰਤਰੀ ਨੇ ਇੱਥੇ ਆਣ ਕੇ ਦੇਖਿਆ ਵੀ ਸਮੱਸਿਆ ਕੀ ਆ, ਇਹ ਸਮੱਸਿਆ ਨੂੰ ਕਿਸ ਹੱਦ ਤੱਕ ਜਾਂ ਕਿੱਥੋਂ ਹੱਲ ਕੀਤਾ ਜਾ ਸਕਦਾ? ਨਹੀਂ। ਜਦੋਂ ਸਰਦਾਰ ਭਗਵੰਤ ਸਿੰਘ ਮਾਨ ਆਪ ਖੁਦ ਆਪੋਜੀਸ਼ਨ ਵਿੱਚ ਸਨ ਤਾਂ ਹਰ ਰੋਜ਼ ਉੱਚੀਆਂ ਅੱਡੀਆਂ ਕਰਕੇ ਉੱਚੀ ਆਵਾਜ਼ ਦੇ ਨਾਲ ਇਸ ਸਮੱਸਿਆ ਨੂੰ ਹੱਲ ਕਰਨ ਦਾ ਰੌਲਾ ਪਾਉਂਦੇ ਸਨ। ਅੱਜ ਉਹ ਤਾਕਤ ਵਿੱਚ ਹਨ, ਸਭ ਕੁਝ ਕਰ ਸਕਦੇ ਆ, ਲੇਕਿਨ ਨਹੀਂ, ਉਹਨਾਂ ਨੇ ਆਪਣੀ ਜਿਹੜੀ ਆ ਜ਼ਬਾਨ ਹੈ ਉਹ ਇਸ ਮਾਮਲੇ ਦੇ ਉੱਤੇ ਬੰਦ ਕੀਤੀ ਹੋਈ ਹੈ। ਸੋ ਇਹ ਜਿਹੜਾ ਅਸੀਂ ਸਭ ਤੋਂ ਪਹਿਲਾਂ ਮੈਂ ਇਹ ਕਹਿਣਾ ਚਾਹੁੰਦਾ ਹਾਂ, ਸਭ ਤੋਂ ਪਹਿਲਾਂ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਧਿਕਾਰੀਆਂ ਨੂੰ ਪੁੱਛਗਿੱਛ ਕੀਤੀ ਜਾਵੇ ਕਿ ਉਹਨਾਂ ਨੇ ਅੱਜ ਤੱਕ ਆਪਣੀ ਜ਼ਿੰਮੇਵਾਰੀ ਕਿਉਂ ਮਹਿਸੂਸ ਨਹੀਂ ਕੀਤੀ। ਇਹ ਚੱਲਦੀਆਂ ਜਿਹੜੀਆਂ ਫੈਕਟਰੀਆਂ ਆ, ਉਹਦਾ ਜਿਹੜਾ ਨਿਕਾਸੀ ਪਾਣੀ ਆ ਉਹਨੂੰ ਟਰੀਟ ਕਰਨ ਲਈ ਕਿਉਂ ਆਪਣਾ ਜਿਹੜਾ ਜ਼ਿੰਮੇਵਾਰੀ ਆ ਕਾਰਖਾਨੇਦਾਰਾਂ ਦੇ ਉੱਤੇ ਕਿਉਂ ਨਹੀਂ ਸਿੱਟੀ। ਅੱਜ ਜਿਹੜੇ ਕਾਰਖਾਨੇਦਾਰ ਆ ਉਹ ਕਹਿ ਰਹੇ ਆ ਜੀ ਸਾਡੇ ਕੋਲ ਵਾਟਰ ਟਰੀਟਮੈਂਟ ਪਲਾਂਟ ਲਗਾਉਣ ਦਾ ਕੋਈ ਸਾਧਨ ਨਹੀਂ, ਪੈਸੇ ਨਹੀਂ। ਮੈਨੂੰ ਯਾਦ ਹੈ ਕਿ ਕਿਸੇ ਟਾਈਮ ਤੇ ਪੰਜਾਬ ਸਰਕਾਰ ਜਿਹੜੀ ਆ ਵਾਟਰ ਟਰੀਟਮੈਂਟ ਪਲਾਂਟ ਲਾਉਣ ਦੇ ਲਈ ਸਬਸਿਡੀ ਦਿਆ ਕਰਦੀ ਸੀ। ਹੁਣ ਵੀ ਇਹ ਸਕੀਮ ਹੋਏਗੀ, ਜ਼ਰੂਰ ਹੋਏਗੀ, ਡੈਫੀਨੇਟ ਹੋਏਗੀ, ਲੇਕਿਨ ਜੇ ਨਹੀਂ ਆ ਤਾਂ ਸਰਕਾਰ ਨੂੰ ਬੇਨਤੀ ਕੀਤੀ ਜਾ ਸਕਦੀ ਆ, ਇਕੱਠੇ ਹੋ ਕੇ ਕਾਰਖਾਨੇਦਾਰ ਇਹ ਕਹਿ ਸਕਦੇ ਆ ਵੀ ਭਾਈ ਸਾਡੇ ਕੋਲ ਇੰਨੀ ਹਿੰਮਤ ਨਹੀਂ, ਇੰਨਾ ਖਰਚਾ ਕਰਨ ਦੀ ਹਿੰਮਤ ਨਹੀਂ, ਸਾਨੂੰ ਜਿਹੜੀ ਆ ਸਬਸਿਡੀ ਦਿੱਤੀ ਜਾਵੇ ਵਾਟਰ ਟਰੀਟਮੈਂਟ ਪਲਾਂਟ ਲਗਾਉਣ ਲਈ। ਇਹ ਮੁੱਢਲੀ ਬਿਮਾਰੀ ਆ ਇਸ ਸਮੱਸਿਆ ਦੀ। ਜੇ ਇਸ ਸਮੱਸਿਆ ਦੀ ਮੁੱਢਲੀ ਬਿਮਾਰੀ ਹੱਲ ਹੋ ਗਈ ਤਾਂ ਫਿਰ ਸਾਨੂੰ ਅੱਗੇ ਜਾ ਕੇ ਜਿਹੜੀਆਂ ਹੋਰ ਬਿਮਾਰੀਆਂ ਆ ਉਹਦੇ ਬਾਰੇ ਸੋਚਣਾ ਪਏਗਾ। ਜੇ ਮੁੱਢਲੀ ਬਿਮਾਰੀ ਹੱਲ ਨਹੀਂ ਹੁੰਦੀ ਤਾਂ ਅੱਗੇ ਤੁਸੀਂ ਜੋ ਰੌਲਾ ਪਾਉਣਾ ਪਾਈ ਜਾਓ, ਕਿਸੇ ਦੇ ਸਿਰ ਦੇ ਉੱਤੇ ਜੂੰ ਨਹੀਂ ਸਰਕਣੀ।
ਹੁਣ ਅੰਦਾਜ਼ਾ ਦੇਖੋ ਲਾਓ ਕਿ ਕਿਸੇ ਟਾਈਮ ਤੇ ਇਹ ਨਹਿਰ ਜਿਹੜੀ ਵਗਦੀ ਹੁੰਦੀ ਸੀ, ਉਹਦਾ ਪਾਣੀ ਜਿਹੜਾ ਪੀਣ ਯੋਗ ਹੁੰਦਾ ਸੀ। ਹੁਣ ਇਹ ਬੁੱਢੇ ਨਾਲੇ ਦਾ ਪਾਣੀ ਜਿਹੜਾ ਸਤਲੁਜ ਵਿੱਚ ਜਾਂਦਾ ਆ, ਉੱਥੇ ਜਾ ਕੇ ਲੱਖਾਂ ਲੋਕਾਂ ਦੀਆਂ ਜਾਨਾਂ ਨੂੰ ਜਿਹੜਾ ਉਹ ਤਬਾਹ ਕਰ ਰਿਹਾ ਆ, ਫੇਫੜੇ ਦੇ ਰੋਗ ਲੱਗ ਰਹੇ ਆ। ਲੇਕਿਨ ਇਹਦੀ ਪਰਵਾਹ ਕਿਸੇ ਨੂੰ ਕੋਈ ਨਹੀਂ ਗੀ, ਲੱਗਦੇ ਤੇ ਲੱਗਦੇ ਰਹਿਣ, ਇਹਦੀ ਚਿੰਤਾ ਕਰਨ ਵਾਲਾ ਕੋਈ ਨਹੀਂ। ਠੀਕ ਹੈ, ਪੰਜਾਬ ਦੇ ਕੁਝ ਨੌਜਵਾਨ ਲੋਕਾਂ ਨੇ ਇਸ ਮਸਲੇ ਨੂੰ ਆਪਣੇ ਹੱਥ ਵਿੱਚ ਲਿਆ ਆ, ਲੇਕਿਨ ਇਹਦੇ ਵਿੱਚ ਵੀ ਬੜੀ ਬਦਕਿਸਮਤੀ ਆ ਕਿ ਪੰਜਾਬ ਪੁਲਿਸ ਨੇ, ਪੰਜਾਬ ਸਰਕਾਰ ਨੇ ਇਸ ਮਸਲੇ ਨੂੰ ਠੁੱਸ ਕਰਨ ਦੇ ਲਈ ਪੂਰੀ ਆਪਣੀ ਸ਼ਕਤੀ ਦਾ ਪ੍ਰਯੋਗ ਕੀਤਾ ਆ ਔਰ ਇੱਥੋਂ ਤੱਕ ਕਿ ਸਾਡੀਆਂ ਨੌਜਵਾਨ ਬੱਚੀਆਂ ਨੇ ਵੀ ਇਸ ਮਸਲੇ ਵਿੱਚ ਆਪਣਾ ਯੋਗਦਾਨ ਪਾਇਆ ਆ ਔਰ ਉਹਨਾਂ ਨੂੰ ਵੀ ਬੜੇ ਮਿਸ ਹੈਂਡਲ ਕਰਕੇ ਔਰ ਉਹਨਾਂ ਨੂੰ ਵੀ ਅਰੈਸਟ ਕੀਤਾ ਆ। ਇਹ ਬੜੀ ਦੁਖਦਾਈ ਗੱਲ ਹੈ। ਅਸੀਂ ਇਸ ਕਾਰਵਾਈ ਦੀ ਪੁਰਜ਼ੋਰ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਔਰ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੂੰ ਇਹ ਬੇਨਤੀ ਕਰਦੇ ਹਾਂ ਕਿ ਉਹ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰਨ ਔਰ ਇਸ ਮਸਲੇ ਦਾ ਹੱਲ ਕੱਢਣ ਦੇ ਲਈ ਅੱਗੇ ਆਉਣ, ਨਾ ਕਿ ਉਹ ਆਪਣੇ ਦਫ਼ਤਰ ਦੇ ਵਿੱਚ ਬੈਠ ਕੇ ਕੋਈ ਹੋਰ ਸਕੀਮਾਂ ਘੜ ਰਹੇ ਹੋਣ। ਔਰ ਇਹ ਜਿਹੜਾ ਮਸਲਾ ਆ, ਅੰਦੋਲਨ ਜਿਹੜਾ ਚੱਲਿਆ ਆ, ਇਹ ਬੰਦ ਹੋਣ ਵਾਲਾ ਨਹੀਂ, ਕਿਉਂਕਿ ਜਿਹੜੇ ਪਬਲਿਕ ਦੇ ਅੰਦੋਲਨ ਹੁੰਦੇ ਆ ਔਰ ਲੋਕਾਂ ਦੇ ਭਲੇ ਲਈ ਅੰਦੋਲਨ ਹੁੰਦੇ ਆ ਔਰ ਉਹ ਕਿਸੇ ਵੀ ਹਾਲਤ ਵਿੱਚ ਬੰਦ ਨਹੀਂ ਹੁੰਦੇ। ਇਹ ਅੰਦੋਲਨ ਵੀ ਬੰਦ ਹੋਣ ਵਾਲਾ ਨਹੀਂ। ਅੱਜ ਦੁਨੀਆ ਦੇ ਕੋਨੇ-ਕੋਨੇ ਵਿੱਚ ਬੈਠੇ ਜਿਹੜੇ ਪੰਜਾਬੀ ਬੈਠੇ ਆ, ਉਹਨਾਂ ਦੇ ਕੋਲ ਇਹ ਸਾਰੀਆਂ ਖਬਰਾਂ ਜਿਹੜੀਆਂ ਪਹੁੰਚ ਚੁੱਕੀਆਂ ਆ। ਹਰ ਪੰਜਾਬੀ ਦੁਨੀਆ ਦੇ ਕੋਨੇ ਵਿੱਚ ਜਿੱਥੇ ਵੀ ਬੈਠਾ ਆ, ਉਹ ਇਸ ਅੰਦੋਲਨ ਪ੍ਰਤੀ ਆਪਣੀ ਹਮਦਰਦੀ ਜਿਹੜਾ ਉਹ ਰੱਖਦਾ ਆ। ਹੁਣ ਦੇਖੋ, ਦੂਜੇ ਪਾਸੇ ਜਿਹੜਾ ਪ੍ਰਵਾਸੀ ਮਜ਼ਦੂਰ ਹੈ, ਉਹਨੂੰ ਇਸ ਅੰਦੋਲਨ ਦੇ ਵਿੱਚ ਘੜੀਸਿਆ ਜਾ ਰਿਹਾ ਆ, ਉਹਨੂੰ ਕਿਹਾ ਜਾ ਰਿਹਾ ਆ, ਉਕਸਾਇਆ ਜਾ ਰਿਹਾ ਆ ਕਿ ਅੰਦੋਲਨ ਜਿਹੜਾ ਇਹ ਤੁਹਾਡੇ ਵਿਰੁੱਧ ਹੈ। ਕੋਈ ਮੇਰੇ ਖਿਆਲ ਉਹਨਾਂ ਦੇ ਵਿਰੁੱਧ ਅੰਦੋਲਨ ਕਰਨ ਵਾਲਾ ਨਹੀਂ। ਉਹ ਆਉਣ, ਜਿੱਥੇ ਕੰਮ ਕਰਦੇ ਆ ਕਰੀ ਜਾਣ, ਲੇਕਿਨ ਉਹ ਪੰਜਾਬ ਦੇ ਲੋਕਾਂ ਨੂੰ ਖੋਰਾ ਲਾਉਣ ਦੇ ਲਈ ਕੋਈ ਅਜਿਹੀ ਕਾਰਵਾਈ ਨਾ ਕਰਨ ਜਿਹਦੇ ਨਾਲ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋਵੇ, ਪੰਜਾਬ ਦੇ ਲੋਕਾਂ ਦੀ ਸਿਹਤ ਦਾ ਨੁਕਸਾਨ ਹੋਵੇ। ਉਹ ਕਿਸੇ ਦੇ ਟੇਟੇ ਚੜ੍ਹ ਕੇ ਕੋਈ ਅਜਿਹਾ ਕਰਨ ਦਾ ਯਤਨ ਨਾ ਕਰਨ।
ਜਿਹਦੇ ਨਾਲ ਪੰਜਾਬ ਜਿਹੜਾ ਆ ਉਹ ਗਲਤ ਲੀਹਾਂ ਤੇ ਜਾਣ ਲਈ ਤਿਆਰ ਹੋ ਜਾਵੇ। ਸੋ ਉਹਨਾਂ ਨੂੰ ਵੀ ਸੁਚੇਤ ਹੋਣ ਦੀ ਲੋੜ ਹੈ, ਉਹਨਾਂ ਨੂੰ ਵੀ ਅਜਿਹੇ ਹਾਲਾਤ ਜਿਹੜੇ ਪੈਦਾ ਕਰਨ ਦੀ ਲੋੜ ਨਹੀਂ ਕਿ ਜਿਸ ਦੇ ਨਾਲ ਉਹਨਾਂ ਦਾ ਆਪਣਾ ਵੀ ਨੁਕਸਾਨ ਹੋਵੇ ਔਰ ਜਿਹੜੇ ਪੰਜਾਬ ਦੇ ਰਹਿਣ ਵਾਲੇ ਲੋਕ ਆ ਉਹਨਾਂ ਦਾ ਵੀ ਆਪਣਾ ਨੁਕਸਾਨ ਹੋਵੇ। ਸੋ ਅਸੀਂ ਆਸ ਕਰਦੇ ਹਾਂ ਕਿ ਪੰਜਾਬ ਸਰਕਾਰ ਵੀ ਹੁਣ ਜਾਗ ਉੱਠੇਗੀ। ਜੇ ਗੂੜ੍ਹੀ ਨੀਂਦੇ ਸੁੱਤੀ ਪਈ ਆ, ਉਹਨਾਂ ਨੂੰ ਵੀ ਉੱਠਣ ਦੀ ਲੋੜ ਆ ਔਰ ਪੰਜਾਬ ਪ੍ਰਦੂਸ਼ਣ ਜਿਹੜਾ ਕੰਟਰੋਲ ਬੋਰਡ ਆ, ਉਹਨੂੰ ਵੀ ਚੂੰਢੀ ਵੱਢਣ ਦੀ ਲੋੜ ਆ। ਉਹਦੇ ਅਧਿਕਾਰੀ ਅਕਸਰ ਸੁੱਤੇ ਹੀ ਰਹਿੰਦੇ ਆ ਔਰ ਉਹਨਾਂ ਨੂੰ ਜਗਾਉਣ ਦੇ ਲਈ ਕਾਫੀ ਵੱਡੀ ਔਰ ਠੋਸ ਕਾਰਵਾਈ ਕਰਨ ਦੀ ਲੋੜ ਹੈ, ਤਾਂ ਕਿ ਉਹਨਾਂ ਨੂੰ ਉਠਾ ਕੇ ਇਸ ਪਾਸੇ ਵੱਲ ਉਹਨਾਂ ਨੂੰ ਲਾਇਆ ਜਾਵੇ ਔਰ ਇਸ ਦਿਸ਼ਾ ਵੱਲ ਕੰਮ ਕਰਨ ਦੇ ਲਈ ਉਹਨਾਂ ਨੂੰ ਤਿਆਰ ਕੀਤਾ ਜਾਵੇ। Thank you very much.